ਅੱਜ Bharti kisan union ਏਕਤਾ ਉਗਰਾਹਾਂ ਦੇ ਵੱਲੋਂ ਕੱਲ ਖਨੌਰੀ ਬਾਡਰ ਦੇ ਉੱਤੇ ਜਿਹੜਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਢਾਹਿਆ, ਉਹਨਾਂ ਦਾ ਜਬਰੀ ਜਿਹੜਾ ਧਰਨਾ ਚੁਕਾਇਆ ਗਿਆ, ਸਮਾਨ ਚੱਕ ਕੇ ਆਪਣੇ ਕਬਜ਼ੇ 'ਚ ਲਿਆ, ਕਿਸਾਨ ਆਗੂ ਗ੍ਰਿਫਤਾਰ ਕੀਤੇ ਹੈ। ਇਸ ਭਗਵੰਤ ਮਾਨ ਦੀ ਪੁਰਜ਼ੋਰ ਤੇ ਨਿਖੇਧੀ ਕਰਦੇ ਅੱਜ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ Bharti kisan union ਏਕਤਾ ਉਗਰਾਹਾਂ ਦੇ ਵੱਲੋਂ ਇਕੱਠੇ ਹੋ ਕੇ ਇੱਥੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਣ ਲਈ ਪਹੁੰਚੇ ਆ, ਪੁਤਲਾ ਫੂਕਿਆ ਜਾ ਰਿਹਾ। ਇਸ ਭਗਵੰਤ ਮਾਨ ਨੂੰ ਭੁਲੇਖਾ ਹੈ ਕਿ ਲੋਕਾਂ ਦੇ ਰੋਹ ਨੂੰ ਕੁੱਟ ਕੇ ਦਬਾਇਆ ਜਾ ਸਕਦਾ, ਪਰ ਬੜੇ ਇੱਥੇ ਇਸ ਤਰ੍ਹਾਂ ਦੇ ਜਾਬਰ ਆਏ ਆ। ਇਹ ਜਾਬਰਾਂ ਤੋਂ ਅੱਜ ਤੱਕ ਪੰਜਾਬ ਕਦੇ ਕੁੱਟ ਕੇ ਨਹੀਂ ਦਬਿਆ। ਇਹ ਲੋਕ ਅੱਗੇ ਵੱਧ ਹੋ ਕੇ ਨਿਕਲਦੇ ਆ। ਅੱਜ Bharti kisan union ਏਕਤਾ ਉਗਰਾਹਾਂ ਦੇ ਵੱਲੋਂ ਇੱਥੋਂ ਦੇ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਜਿਹੜਾ ਜਾਣੀ ਕੱਲ ਖਨੌਰੀ ਅਤੇ ਸੰਭੂ ਬਾਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ ਹੈ, ਉਸ ਦੇ ਵਿਰੋਧ ਦੇ ਵਿੱਚ ਮਲੇਰਕੋਟਲੇ ਦੇ ਵਿੱਚ ਅੱਜ ਪੁਤਲੇ ਫੂਕੇ ਜਾ ਰਹੇ ਆ। ਵੱਡਾ ਰੋਸ ਹੈ ਕਿਸਾਨਾਂ ਦੇ ਵਿੱਚ। ਕਿਸਾਨੀ ਮੰਗਾਂ ਨੂੰ ਲੈ ਕੇ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, ਜਥੇਬੰਦੀਆਂ ਜਿਹੜੀਆਂ ਜਾਣੀ ਉਸ ਬਾਰਡਰ ਤੇ ਡਟੀਆਂ ਹੋਈਆਂ ਸੀ, ਕੱਲ ਉਹਨਾਂ ਨੂੰ ਜਾਣੀ ਲਾਠੀ ਚਾਰਜ ਕਰਕੇ ਗ੍ਰਿਫਤਾਰ ਕੀਤਾ। ਉਹਦੀ ਨਿਖੇਧੀ ਪੁਰਜ਼ੋਰ ਤੇ ਕਰਦੇ ਪੁਤਲੇ ਫੂਕੇ ਜਾ ਰਹੇ ਆ।
ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੇ ਹੱਕ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੀਡਰਾਂ ਦਾ ਭੱਜਣਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇੱਕ।